ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਅੱਜ ਮਹਿਲ ਕਲਾਂ ਬਲਾਕ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ 7 ਤਰੀਕ ਨੂੰ ਜਿਹੜੀ ਧਨੌਲੇ ਦੇ ਵਿੱਚ ਵੱਡੀ ਰੈਲੀ ਕੀਤੀ ਜਾਣੀ ਹੈ, ਉਹਦੀ ਰੂਪਰੇਖਾ ਤਿਆਰ ਕਰਕੇ ਇੱਥੋਂ ਲੰਗਰ ਬਣਾ ਕੇ ਲੈ ਕੇ ਜਾਣਾ ਹੈ, ਦਾਲ ਸਬਜ਼ੀ ਵੀ ਬਣਾ ਕੇ ਲੈ ਕੇ ਜਾਣੀ ਹੈ। ਉਹਦਾ ਪ੍ਰੋਗਰਾਮ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਲੈ ਕੇ ਜਾਣੇ ਆ। ਸਾਰੇ ਬਲਾਕ ਦੀ ਅੱਜ ਮੀਟਿੰਗ ਹੋਈ ਹੈ, ਕਿਉਂਕਿ ਜਿਹੜਾ ਖਨੌਰੀ ਸਿੰਘੂ ਬਾਰਡਰ ਤੇ ਪਹਿਲਾਂ ਅੰਦੋਲਨ ਚੱਲਦਾ ਸੀਗਾ, ਉੱਥੇ ਸਰਕਾਰ ਨੇ ਜ਼ਬਰ ਕੀਤਾ। ਉਹ ਜ਼ਬਰ ਦੇ ਖਿਲਾਫ ਸਾਰੇ ਹੀ ਪੰਜਾਬ ਦੇ ਵਿੱਚ ਵੱਡੀਆਂ ਰੈਲੀਆਂ ਕੀਤੀਆਂ ਜਾਂਦੀਆਂ ਨੇ। ਸਾਡੀ ਵੀ 7 ਤਰੀਕ ਨੂੰ ਚਾਰ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੈ ਇੱਥੇ, ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ। ਵੱਧ ਤੋਂ ਵੱਧ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਪਿੰਡਾਂ ਦੇ ਵਿੱਚ ਜਿੱਥੇ ਵੀ ਕਿਤੇ ਨਹੀਂ ਜਥੇਬੰਦੀ, ਉੱਥੋਂ ਵੀ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਜਿਹੜੀਆਂ ਆਪਣੀਆਂ ਭਰਾਵੋ ਮੰਗਾਂ ਸੀਗੀਆਂ, ਉਹ ਸਰਕਾਰ ਦੀਆਂ ਮੰਨੀਆਂ ਹੋਈਆਂ ਸੀਗੀਆਂ। ਉਹਨਾਂ ਨੂੰ ਲਾਗੂ ਕਰਾਉਣ ਦੀ ਖਾਤਰ ਆਪਾਂ ਬਾਰਡਰਾਂ ਤੇ ਬੈਠੇ ਸੀ। ਉੱਥੇ ਬਾਰਡਰਾਂ ਦੇ ਉੱਤੇ ਆਪਣੇ ਤੇ ਸਰਕਾਰ ਨੇ ਜ਼ਬਰ ਕੀਤਾ, ਕਿਉਂਕਿ ਸੈਂਟਰ ਸਰਕਾਰ ਨਾਲ ਆਪਣਾ ਮਸਲਾ ਸੀਗਾ, ਪੰਜਾਬ ਸਰਕਾਰ ਨੂੰ ਤਾਂ ਉਸ ਚੀਜ਼ ਦੀ ਲੋੜ ਹੀ ਨਹੀਂ ਸੀ। ਆਪਾਂ ਹੁਣ ਪੰਜਾਬ ਦੇ ਵਿੱਚ ਇਸੇ ਕਰਕੇ ਵੱਡੀਆਂ ਰੈਲੀਆਂ ਕਰ ਰਹੇ ਹਾਂ। ਹੁਣ ਤੁਹਾਡੇ ਨਾਲ ਕਰਨੈਲ ਸਿੰਘ ਜੀ ਗਾਂਧੀ, ਸੀਨੀਅਰ ਮੀਤ ਪ੍ਰਧਾਨ ਬਰਨਾਲਾ, ਉਹ ਵੀ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੀਆਂ ਜਿਹੜੀਆਂ ਮੰਗਾਂ ਸੀ, ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਸੀਗੀਆਂ, ਪਰ ਆ ਪਤਾ ਨਹੀਂ ਕਿੱਥੋਂ ਜਿਹੜਾ ਕਹਿੰਦਾ ਮੈਂ ਮਾਸਟਰ ਮਹਿੰਦਰ ਮਾਸਟਰ ਦਾ ਮੁੰਡਾ, ਇਹ ਵਿਚਾਲੇ ਟੰਗ ਅੜਾ ਕੇ ਬਹਿ ਗਿਆ, ਕਿਉਂਕਿ ਇਹ ਪਹਿਲਾਂ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ, ਇਹਨੇ ਮਾਸਟਰ ਵੀ ਕੁੱਟੇ। ਫਿਰ ਕਹਿੰਦਾ ਮੈਂ ਕਿਸਾਨ ਦਾ ਬੇਟਾ, ਮੈਂ ਜੈਨ ਵੀ ਕੱਸਦਾ ਰਿਹਾ। ਫਿਰ ਇਹਨੇ ਕਿਸਾਨਾਂ ਦੀ ਜੈਨ ਵੀ ਕੱਸੀ। ਹੁਣ ਇਹ ਜਿਹੜੇ ਵਪਾਰੀਆਂ ਨੂੰ ਭੁਲੇਖਾ ਹੋ ਸਕਦਾ ਵੀ ਖੰਡੀ ਸਾਡਾ ਹੋ ਜੂ, ਇਹ ਭਰਾਵੋ ਲੁਧਿਆਣੇ ਵਾਲਿਓ, ਜੈਨ ਤੁਹਾਡੀ ਵੀ ਕਸੂਗਾ। ਇਸ ਲਈ ਜਿੰਨਾ ਮੁੱਖ ਮੰਤਰੀ ਇਹ ਮਾੜਾ ਨਿਕਲਿਆ, ਪੂਰੇ ਪੰਜਾਬ ਦੇ ਵਿੱਚ ਅੱਜ ਤੱਕ ਇੰਨਾ ਬੁੱਚੜ ਮੁੱਖ ਮੰਤਰੀ ਨਹੀਂ ਬਣਿਆ। ਆਉਣ ਵਾਲੇ ਸਮੇਂ 'ਚ ਵੀ ਤੁਸੀਂ ਦੇਖੋਗੇ ਇਹ ਕੀ ਕੀ ਰੰਗ ਦਿਖਾਊਗਾ, ਪਰ ਇਹਨੇ ਕਿਸਾਨਾਂ ਨਾਲ ਟੱਕਰ ਲਈ ਆ, ਕਿਸਾਨ ਮਜ਼ਦੂਰਾਂ ਨਾਲ। ਆਉਣ ਵਾਲੇ ਦਿਨਾਂ 'ਚ ਜਿਹੜੀਆਂ ਵੋਟਾਂ ਹੋਣਗੀਆਂ 27 ਵਾਲੀਆਂ, ਜਿਵੇਂ ਇਹ ਤੋਂ ਬਾਦਲ ਨੂੰ ਚਾਲੂ ਕੀਤਾ, ਇਹਨੂੰ ਵੀ ਇਸ ਤਰ੍ਹਾਂ ਚਾਲੂ ਕੀਤਾ ਜਾਊਗਾ। ਆਓ ਕਿਸਾਨ ਮਜ਼ਦੂਰੋ, ਰਲ ਮਿਲ ਕੇ ਜ਼ਾਲਮ ਸਰਕਾਰ ਦੇ ਵਿਰੁੱਧ ਜਿਹੜੀ 7 ਤਰੀਕ ਨੂੰ ਧਨੌਲੇ ਵੱਡੀ ਮਹਾਂਪੰਚਾਇਤ ਹੋਣ ਜਾ ਰਹੀ ਆ। ਵੈਸੇ ਤਾਂ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਵੱਡੀਆਂ ਮਹਾਂਪੰਚਾਇਤਾਂ ਹੋ ਰਹੀਆਂ, ਪਰ ਆਪਣੇ ਚਾਰ ਦਿਨਾਂ ਦੀ ਡਿਊਟੀ ਇੱਥੇ ਲੱਗੀ ਆ ਧਨੌਲੇ। ਵੱਧ ਤੋਂ ਵੱਧ ਵੀਰ ਜਾਗਦੀਆਂ ਜ਼ਮੀਰਾਂ ਵਾਲੇ ਕਿਸਾਨ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਕਿਉਂਕਿ ਸਾਰਿਆਂ ਤੇ ਹਮਲਾ ਬਹੁਤ ਵੱਡਾ ਇਹ ਕਰਨ ਜਾ ਰਿਹਾ, ਇਹਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਆਓ 7 ਤਰੀਕ ਨੂੰ ਵੱਧ ਤੋਂ ਵੱਧ ਧਨੌਲੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।